ਦੀਦੀ ਕੀ ਕਰਨ ਦੇ ਹੋ?
ਕੁਛ ਨਹੀਂ ਰਵਿੰਦਰ, ਬਸ ਆ ਚਾਹ ਧਰੀ ਸੀ, ਬਾਹਰ ਜਾਣੀ ਸੀ ਤੇ ਮੈਂ ਕਿਹਾ ਚੱਲ ਧਰਦਾ।
ਅੱਛਾ ਅੱਛਾ,
ਤੇ ਇਹ ਤੇ ਸਾਰਾ ਦਿਨ ਚੱਲਦੀ ਰਹਿਣੀ ਆ, ਇਹ ਤੇ ਅਜੇ ਕੁਝ ਵੀ ਨਹੀਂ ਆ, ਅਜੇ ਤੇ ਬੰਦੇ ਆਉਣੇ ਆ ਹੋਰ।
ਇੰਨੀ ਚਾਹ? ਅੱਛਾ ਅੱਛਾ,
ਹਾਂ, ਤੇ ਹੋਰ ਤੂੰ ਸੁਣਾ ਸੱਚ, ਪਿੰਡ ਠੀਕ ਠਾਕ ਆ?
ਹਾਂਜੀ ਠੀਕ ਠਾਕ ਦੀਦੀ, ਵਧੀਆ ਆ।
ਠੀਕ ਆ, ਤੇ ਕਦੋਂ ਕੁ ਜਾਣਾ ਪਿੰਡ?
ਪਿੰਡ ਵੇਖੋ ਹਲੇ ਸਲਾਹ ਕਰਨੀ ਆ।
ਸਲਾਹ ਕਰ ਲੈਣੀ ਸੀ, ਮੰਮੀ ਹੁਣਾਂ ਨਾ ਹੋਣਾ ਸੀਗਾ।
ਕੋਈ ਨਹੀਂ, ਪੁੱਛ ਲੈਨੇ ਆ।
ਆਹੋ, ਹੋ ਆਓ, ਕਿੰਨੇ ਦਿਨ ਹੋ ਗਏ ਹੁਣ ਤੇ।
ਹਾਂਜੀ, ਕੋਈ ਨਹੀਂ, ਕਰ ਲੈਨੇ ਆ ਸਲਾਹ, ਫਿਰ ਪੁੱਛ ਲੈਨੇ ਆ।
ਨਾਲੇ ਚੂੜੀਆਂ ਹੋਰ ਵੱਧ ਪਾ ਕੇ ਰੱਖਿਆ ਕਰ ਅੱਗੇ।
ਪਰ ਨਾ ਦੀਦੀ ਕੀ ਆ, ਠੰਡ ਬੜੀ ਲੱਗਦੀ ਆ ਤੇ ਮੈਂ ਫਿਰ ਕੋਟੀ ਦੇ ਵਿੱਚ ਇਹ ਕਵਰ ਕਰ ਲਈਆਂ ਵਾ।
ਨਹੀਂ ਨਹੀਂ, ਹੁਣ ਤੇ ਅਜੇ ਨਵਾਂ ਨਵਾਂ ਵਾ, ਹੁਣ ਹੁਣ ਪੈਣੀਆਂ ਵਾ, ਬਾਅਦ ਚ ਕਿੱਥੇ ਪੈਣੀਆਂ।
ਚਲੋ ਕੋਈ ਨਹੀਂ, ਪਾ ਲੈਣੀ ਅੱਗੇ ਹੋਰ।
ਅੱਛਾ ਅੱਛਾ, ਹੋਰ ਸੁਣਾ ਫਿਰ।
ਤੁਸੀਂ ਦੱਸੋ ਕਿੱਦਾਂ ਆਇਆ ਪਿੰਡੋਂ ਫੋਨ, ਠੀਕ ਆ?
ਹਾਂ ਵਧੀਆ, ਸਾਰੇ ਠੀਕ ਠਾਕ ਨੇ।
ਅੱਛਾ ਅੱਛਾ, ਆਏ ਨਹੀਂ ਵਿਆਹ ਤੋਂ ਬਾਅਦ ਮੁੜ ਕੇ?
ਉਹ ਵੀ ਇਦਾਂ ਹੀ ਬਸ ਕੰਮ ਕਾਰ ਨਿੱਕੇ ਮੋਟੇ ਕਰਦੇ ਰਹਿੰਦੇ ਆ, ਤੁਹਾਨੂੰ ਪਤਾ ਉੱਥੇ ਵੀ ਨਿੱਕੇ ਨਿੱਕੇ ਕੰਮ ਹੁੰਦੇ ਹੀ ਰਹਿੰਦੇ ਘਰਾਂ 'ਚ, ਸਿਆਲ ਦੇ ਕਰਕੇ ਨਿਕਲਿਆ ਹੀ ਨਹੀਂ ਜਾਂਦਾ।
ਠੀਕ ਠੀਕ ਆ। ਆਹੋ ਨਹੀਂ ਇਹ ਤਾਂ ਹੈ ਹੀ ਆ। ਚਲੋ ਕੋਈ ਨਹੀਂ, ਬਣਾ ਲਓ ਫਿਰ ਚਾਹ। ਨਾਲੇ ਦੀਦੀ ਮੈਂ ਪੁੱਛ ਲਾਂ ਦਲਜਿੰਦਰ ਦੀ ਨੂੰ ਫੋਨ ਕਰਕੇ, ਭਲਾ ਕੀ ਕਹਿੰਦੇ ਆ ਵੀ ਜਾਣਾ ਕਿ ਨਹੀਂ ਜਾਣਾ।
ਚਲੋ ਦਲਜਿੰਦਰ ਨੂੰ ਤੇ ਪੁੱਛਣਾ ਹੀ ਆ, ਤੇ ਮੰਮੀ ਨੇ ਕਰ ਲੈਣੀ ਸੀ ਸਲਾਹ, ਫਿਰ ਵੀ ਵੱਡੇ ਆ।
ਕੋਈ ਨਹੀਂ, ਪੁੱਛ ਲੈਨੇ ਮੰਮੀ ਨੂੰ ਵੀ, ਪਹਿਲਾਂ ਮੈਂ ਉਹਨਾਂ ਨੂੰ ਪੁੱਛ ਲਾਂ।
ਚਲੋ ਵੇਖ ਲੈ ਜਿੱਦਾਂ ਠੀਕ ਲੱਗਦਾ। ਲੈ ਅਜੇ ਸਾਰੇ ਘਰ ਬੈਠੇ ਨੇ ਤੇ ਇਹਨੇ ਸਲਾਹਾਂ ਦਲਜਿੰਦਰ ਨਾਲ ਕਰਨੀਆਂ ਵਾ, ਇਹ ਰੰਗ ਵਿਖਾਊਗੀ। ਮੰਮੀ ਨੂੰ ਪਤਾ ਨਹੀਂ ਪਤਾ ਹੀ ਕਿ ਨਹੀਂ ਪਤਾ, ਜੇ ਲੱਗ ਗਿਆ ਤੇ ਉਹਨਾਂ ਨੇ ਤੇ ਉਦਾਂ ਹੀ ਗੁੱਸੇ ਹੋਣ ਲੱਗ ਪੈਣਾ ਵਾ।
ਲੈ ਇਹ ਇੱਥੇ ਖਲੋਤੇ ਆ, ਤੁਸੀਂ ਕੀ ਕਰਨ ਦੇ ਇੱਥੇ ਠੰਡ ਦੇ ਵਿੱਚ?
ਉਹ ਕੁਛ ਨਹੀਂ, ਮੈਂ ਚੱਲਿਆ ਸੀ ਸ਼ਹਿਰ ਨੂੰ, ਮੁੰਡਾ ਡਿਆ ਸੀ ਫੋਨ ਕਰਨ ਤੇ ਉਹਨੂੰ ਉਡੀਕਣ ਡਿਆ ਸੀ, ਤੇ ਮੈਂ ਉੱਤੇ ਆ ਕੇ ਖਲੋ ਗਿਆ ਮੁੜ ਕੇ।
ਅੱਛਾ ਅੱਛਾ, ਤੇ ਸ਼ਹਿਰ ਦਾ ਕੰਮ ਮੇਰਾ ਤਾਂ ਅੱਜ ਕੈਂਸਲ ਕਰ ਦੋ।
ਹੂੰ।
ਹਾਂ,
ਕਿਉਂ, ਕੀ ਕੰਮ ਆ?
ਮੇਰਾ ਇਰਾਦਾ ਬਣਨ ਦਿਆ ਸੀ ਪਿੰਡੋਂ ਹੋ ਆਉਂਦੇ ਆ ਅੱਜ,
ਪਿੰਡੋਂ?
ਨਾਲੇ ਕਿੰਨੇ ਦਿਨ ਹੋ ਗਏ ਆ ਵਿਆਹ ਨੂੰ ਤੇ ਮੰਮੀ ਹੁਣੀ ਆਖਣ ਦੇ ਫੇਰਾ ਪਾਉਣ ਨਹੀਂ ਆਏ।
ਉਹ ਪਿੰਡ ਅਜੇ ਨੀ ਗਾ ਜਾਣਾ, ਮੰਮੀ ਨਾਲ ਸਲਾਹ ਕਰਕੇ ਨਾ ਸਾਰਿਆਂ ਨਾਲ, ਡੈਡੀ ਨਾਲ ਤੇ ਮੰਮੀ ਨਾਲ, ਫੇਰ ਚੱਲਾਂਗੇ। ਨਾਲੇ ਉਹਨਾਂ ਨੂੰ ਲੈ ਜਾਂਗੇ ਜੋਬਨ ਹੁਣਾਂ ਨਾਲ, ਨਾਲੇ ਮੰਮੀ ਨੂੰ ਲੈ ਜਾਂਗੇ।
ਮੈਂ ਨਾ ਦਲਜਿੰਦਰ ਦੀ ਨੂੰ ਕੀਤਾ ਸੀ ਫੋਨ, ਉਹ ਆਖਣ ਦੇ ਸੀ ਕਿ ਅੱਜ ਹੀ ਜਾਣਾ ਵਾ, ਮੈਂ ਵੀ ਚੱਲੀ ਆ ਤੇ ਤੁਸੀਂ ਵੀ ਆ ਜਾਓ।
ਹੂੰ।
ਤੇ ਮੰਮੀ ਹੁਣਾਂ ਨੂੰ, ਮੇਰੀ ਗੱਲ ਤੇ ਸੁਣੋ, ਮੰਮੀ ਹੁਣਾਂ ਨੂੰ ਨਾ ਫੇਰ ਕਿਸੇ ਦਿਨ ਲੈ ਜਾਂਗੇ, ਨਾਲੇ ਦੀਦੀ ਹੁਣਾਂ ਨੂੰ ਲੈ ਜਾਂਗੇ ਤੇ ਨਾਲੇ ਜੋਬਨਵੀਰ ਹੁਣੀ ਸਾਰੇ ਚੱਲ ਜਾਣਗੇ।
ਯਾਰ ਉਹਨਾਂ ਨਾਲ ਸਾਡੀ ਰੀਸ ਥੋੜੀ ਆ ਹੁਣ, ਉਹ ਆਪਣੇ ਘਰ ਵਾ, ਤੂੰ ਆਪਣੇ ਘਰ ਵਾ। ਉਹ ਨਹੀਂ ਨਹੀਂ, ਏਦਾਂ ਨਹੀਂ ਕਰਨਾ, ਮੰਮੀ ਨੇ ਕਹਿਣਾ ਹੁਣੇ ਮਰਜ਼ੀਆਂ ਕਰਨ ਡੈ ਪਏ ਜੇ, ਮੁੜ ਕੇ ਘਰ ਚ ਕਪੱਤ ਪੈ ਜਾਣਾ ਵਾ।
ਹਾਏ ਰੱਬਾ, ਇਹਦੇ ਵਿੱਚ ਮਰਜ਼ੀ ਕਾਹਦੀ ਆ?
ਓਏ ਓਹੋ, ਅਜੇ ਮਰਜ਼ੀ ਨਾ ਕਰ, ਤੂੰ ਇੰਨਾ ਸ਼ੁਕਰ ਕਰ ਵੀ ਸਾਡਾ ਵਿਆਹ ਹੋ ਗਿਆ ਵਾ, ਠੀਕ ਆ ਨਾ?
ਇਹਦੇ ਵਿੱਚ ਮਰਜ਼ੀ ਦੀ ਭਲਾ ਕਾਹਦੀ ਗੱਲ ਵਾ? ਮੇਰਾ ਇਰਾਦਾ ਸੀ ਕਿ ਨਵਾਂ ਨਵਾਂ ਕੰਮ ਵਾ, ਉੱਥੇ ਜੇ ਕੋਈ ਗੱਲਬਾਤ ਹੋ ਗਈ ਤੇ ਫਿਰ ਚੰਗੇ ਨਹੀਂ ਲੱਗੀਦਾ।
ਯਾਰ ਉੱਥੇ ਗੱਲਬਾਤ ਕਿਹੜੀ ਹੋਣੀ ਆ, ਜੇ ਗੱਲਬਾਤ ਹੋਣੀ ਹੁੰਦੀ ਨਾ ਤੇ ਵਿਆਹ ਤੋਂ ਗੇਤੀ ਹੋ ਜਾਣੀ।
ਤੇ ਕੋਈ ਪਤਾ ਹੁੰਦਾ ਆ, ਪਹਿਲੀ ਵਾਰ ਤੇ ਜਾਣਾ ਆ, ਤੇ ਨਾਲੇ ਫੇਰਾ ਪਾਉਣ ਤੇ ਜਾਣਾ, ਉੱਥੇ ਇੰਨੇ ਜਾਣਿਆਂ ਨੇ ਕੀ ਕਰਨਾ ਵਾ ਜਾ ਕੇ?
ਯਾਰ ਉਹਨਾਂ ਨੂੰ ਕਿਹਾ ਤੂੰ ਚੱਲ ਜਾਓ, ਉਹਨਾਂ ਨੂੰ ਥੋੜੀ ਸਾਡੀ ਕੋਈ ਰੀਸ ਵਾ ਹੁਣ, ਅਸੀਂ ਤਾਂ ਹੁਣ ਆਪਣੇ ਟੱਬਰ ਦੀ ਸਲਾਹ ਨਾਲ ਤੁਰਨਾ ਵਾ।
ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ, ਤੁਹਾਨੂੰ ਪਤਾ ਨਹੀਂ ਕਿ ਵਿਆਹ ਤੋਂ ਬਾਅਦ ਫੇਰਾ ਪਾਉਣ ਜਾਈਦਾ ਵਾ।
ਉਹ ਮੈਨੂੰ ਪਤਾ ਵਾ ਜਾਈਦਾ ਵਾ, ਅੱਜ ਮੰਮੀ ਨਾਲ ਸਲਾਹ ਕਰ ਲੈਣੀ ਆ ਤੇ ਕੱਲ ਪਰਸੋਂ ਨੂੰ ਚੱਲ ਜਾਂਗੇ।
ਮੈਨੂੰ ਨਹੀਂ ਪਤਾ, ਜਾਣਾ ਵਾ ਅੱਜ। ਮੰਮੀ ਹੁਣਾਂ ਨੂੰ ਦੱਸ ਦਿੰਦੇ ਆ ਥੱਲੇ, ਤੇ ਕੋਈ ਗੱਲ ਨਹੀਂ, ਉਹਨੂੰ ਪੁੱਛ ਕੇ ਹੀ ਜਾਣਾ ਸੀ, ਕਿਹੜਾ ਨਹੀਂ ਪੁੱਛ ਕੇ ਜਾਣਾ।
ਭਾਵੇਂ ਪੁੱਛ ਕੇ ਜਾਣਾ, ਤੇ ਜੇ ਮੰਮੀ ਕਹੂਗੀ ਵੀ ਕੋਈ ਗੱਲ ਨਹੀਂ, ਅਸੀਂ ਵੀ ਨਾਲ ਜਾਣਾ ਵਾ, ਤੇ ਕੱਲ ਨੂੰ ਚੱਲ ਜਾਂਗੇ, ਤੇ ਫੇਰ ਉੱਥੇ ਹੀ ਕਹੇਂਗੀ।
ਕੋਈ ਨਹੀਂ, ਮੰਮੀ ਜੀ ਨੂੰ ਮੈਂ ਕਹਿ ਦੂੰਗੀ ਵੀ ਅੱਜ ਆਪਾਂ ਹੋ ਆਉਂਦੇ ਆ, ਤੇ ਜਦੋਂ ਫੇਰ ਕਿਸੇ ਦਿਨ ਜਾਣਾ ਉਦੋਂ ਫਿਰ ਸਾਰੇ ਜਣੇ ਚੱਲ ਜਾਂਗੇ।
ਉਹ ਜਾਣ ਦੇ ਯਾਰ, ਮੈਂ ਕਹਿੰਦਾ ਵਾ ਰਹਿਣ ਦੇ।
ਮੈਂ ਲੱਗੀ ਆ ਸਮਾਨ ਰੱਖਣ, ਤੇ ਤੁਸੀਂ ਆਇਓ ਚੁੱਪ ਕਰਕੇ ਥੱਲੇ, ਮੰਮੀ ਨੂੰ ਦੱਸ ਦਿੰਦੇ ਆ। ਆ ਜਾਇਓਗਾ ਹੁਣ।
ਹੱਦ ਹੋਈ ਆ ਮੈਂ ਨਾ ਕਿਤੇ ਇਹਦੇ ਵਾਲੀ। ਦੱਸ ਵੀ ਜੇ ਮੰਮੀ ਨੂੰ ਐਂ ਕਹਿ ਤਾ ਜਾ ਕੇ ਵੀ ਮੈਂ ਚੱਲਿਆ ਵਾਂ ਪਿੰਡ, ਉਹਨਾਂ ਗੁੱਸਾ ਨਹੀਂ ਕਰਨਾ ਵੀ ਹੁਣੇ ਮਰਜ਼ੀਆਂ ਕਰਨ ਲੱਗ ਪਿਆ ਆਪਣੀਆਂ? ਹੱਦ ਹੋਈ ਇਹਦੇ ਵਾਲੀ। ਚੱਲ ਇਦਾਂ ਕਰਨਾ, ਮੰਮੀ ਨੂੰ ਸਮਝਾਉਣਾ ਵਾ ਵੀ ਇਹ ਕਹਿਣ ਡਈ ਆ ਵੀ ਜਾਣਾ ਹੀ ਜਾਣਾ ਵਾ। ਕੀ ਪਤਾ ਮੰਮੀ ਆਖੇ ਲੱਗ ਹੀ ਜਾਏ।
ਨਹੀਂ, ਲਿਖ ਪਹਿਲਾਂ ਏ ਤੇ ਲਿਖ ਪਹਿਲਾਂ ਏ ਲਿਖ ਏਦਾਂ, ਏ ਏਦਾਂ, ਏ ਬੀ। ਉਹ ਜੋਤ, ਚਾਹ ਲਿਆ ਯਾਰ, ਇੰਨਾ ਟਾਈਮ। ਲਿਖ ਅੱਗੇ, ਲਿਖ ਲਿਖ ਮੇਰਾ ਪੁੱਤ। ਸਕੂਲੇ ਜਾਣਾ ਨਹੀਂ ਫਿਰ ਤੂੰ? ਜਾਣਾ ਵਾ ਨਾ? ਹੈਂ? ਉਹ ਇੰਨਾ ਟਾਈਮ, ਮੈਂ ਪੈਲੀਆਂ 'ਚ ਜਾਣਾ ਵਾ।
ਹਲੋ ਚਾ ਟਾਈਮ ਕੀ ਹੋ, ਬਸ ਨਿੱਕੇ ਨਿੱਕੇ ਕੰਮ ਕਰਦੇ ਆਂ।
ਇੱਧਰ ਆ ਦੇ ਟਰੇ।
ਹੋਰ ਕੀ ਕਹਿੰਦੀ ਲੀਨ?
ਕੋਹ ਨਹੀਂ ਕਰਨ ਕੀ ਡਈ, ਇਹਨੂੰ ਪ੍ਰੈਕਟਿਸ ਕਰਾਇਆ ਕਰ ਲਿਖਣ ਦੀ, ਥੋੜਾ ਬਹੁਤਾ ਲਿਖਦੀ ਉਦਾਂ।
ਨਹੀਂ, ਲਿਖ ਲੈਣਾ ਵਾ, ਕੋਈ ਨਹੀਂ। ਪ੍ਰੈਕਟਿਸ ਕੀ ਕਰਾਵਾਂ, ਟਾਈਮ ਹੀ ਨਹੀਂ ਲੱਗਦਾ।
ਉਹ ਟਾਈਮ ਤੇ ਫਿਰ ਹੁਣ ਇਦਾਂ ਹੀ ਆ, ਹੁਣ ਕੱਢਣਾ ਤੇ ਪੈਣਾ ਹੀ ਇਹਨਾਂ ਵਾਸਤੇ। ਗਾਂਹ ਜਦੋਂ ਪੜਨ ਜਾਇਆ ਕਰਨਾ ਤੇ ਸਕੂਲੋਂ ਵੀ ਕੰਮ ਮਿਲਿਆ ਕਰਨਾ।
ਤੇ ਉਹ ਤੇ ਹੈਗਾ ਹੀ ਆ। ਤੇ ਨਾਲੇ ਨਾ ਰੁਪਿੰਦਰ ਆਈ ਸੀ ਮੇਰੇ ਲਾਗੇ ਰਸੋਈ 'ਚ।
ਅੱਛਾ, ਉਹ ਚੱਲ ਵਧੀਆ ਵਾ, ਦੋਵੇਂ ਜਣੀਆਂ ਰਲ ਕੇ ਕੰਮ ਕਰੀ ਜਾਇਆ ਕਰੋ ਨਾ, ਤੇ ਤੇਰਾ ਵੀ ਕੰਮ ਹੌਲਾ ਹੋ ਜਾਊਗਾ।
ਕੰਮ ਸਵਾਹ ਕਰਾਉਣਾ ਵਾ ਉਹਨੇ, ਆਪਣੀਆਂ ਹੀ ਗੱਲਾਂ ਲੈ ਕੇ ਬੈਠੀ ਸੀ, ਐਵੇਂ ਨਿੱਕੀਆਂ ਨਿੱਕੀਆਂ ਜਿਹੀਆਂ ਡਈ ਸੀ ਕਰਨ।
ਕਿਉਂ, ਕੀ ਕਹਿੰਦੇ?
ਇੰਨੀ ਚਾਹ ਧਰੀ ਹੈ ਤੁਸੀਂ, ਇਹ ਕਾਹਦੇ ਵਾਸਤੇ ਆ, ਕੀ ਕਰਨ ਦੇ ਉਹ? ਪਿੰਡੋਂ ਫੋਨ ਆਇਆ, ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਪਿੰਡ ਜਾਣਾ ਵਾ, ਕਿੱਦਾਂ ਜਾਣਾ ਵਾ ਕਹਿੰਦੀ।
ਹੂੰ
ਤੇ ਮੈਂ ਕਿਹਾ ਵੀ ਹੋਣਾ ਵੀ ਨਵਾਂ ਨਵਾਂ ਵਿਆਹ ਵਾ, ਫੇਰਾ ਪਾਓ।
ਆਹੋ
ਤੇ ਨਹੀਂ ਕਰਨੀ ਆ ਦਲਜਿੰਦਰ ਦੀਦੀ ਨੂੰ ਫੋਨ। ਤੇ ਮੈਂ ਕਿਹਾ ਮੰਮੀ ਨਾਲ ਸਲਾਹ ਕਰ ਲੈਣੀ ਸੀ, ਵੱਡੇ ਆ ਫਿਰ ਵੀ।
ਆਹੋ,
ਮੰਮੀ ਨਾਲ ਵੀ ਕਰ ਲੈਣੀ ਆ, ਦੀਦੀ ਨੂੰ ਪੁੱਛਣੀ ਆ ਕਿੱਦਾਂ ਆਂਦੇ ਉਹ।
ਕਹਿਣਾ ਸੀ ਵੀ ਦੀਦੀ ਇੱਥੇ ਪ੍ਰਧਾਨ ਲੱਗੀ ਆ ਕਿਤੇ, ਵੀ ਤੂੰ ਦੀਦੀ ਨੂੰ ਪੁੱਛਣਾ ਵਾ ਤੀਜੇ ਘਰ ਜਾ ਕੇ, ਤੇ ਇੱਥੇ ਮੰਮੀ ਦੀ ਸਲਾਹ ਨਾ ਲਈ।
ਚੱਲ ਯਾਰ, ਅਸੀਂ ਕਾਹਨੂੰ ਕਹਿਣਾ ਯਾਰ, ਉਹ ਹੁਣ ਕਰਦੇ ਆ ਆਪਣੀਆਂ ਮਰਜ਼ੀਆਂ, ਤੇ ਅਸੀਂ ਇਹਨਾਂ ਦੀ ਗੱਲ 'ਚ ਸ਼ੁਰੂ ਤੋਂ ਹੀ ਨਹੀਂ ਆਉਣਾ ਹੈਗਾ। ਉਹ ਹੈਗੀ ਬੜੀ ਤੇਜ਼ ਜੀ, ਨਾਲੇ ਉਹ ਆਪਣਾ ਪਿੱਛਾ ਦੱਸਦੀ ਹੈ ਵਾਹਵਾ ਤਗੜਾ ਜਿਹਾ, ਤੇ ਅਸੀਂ ਕਿਉਂ ਕਿਸੇ ਦੀਆਂ ਗੱਲਾਂ 'ਚ ਆਉਣਾ।
ਨਹੀਂ ਤੇ ਸਰਦਾਰ ਕਿੱਥੇ ਆ, ਲਵਲੀ?
ਸਰਦਾਰ ਜਿੱਥੇ ਮਰਜ਼ੀ ਹੋਵੇ, ਮੰਮੀ ਵੀ ਉਦੋਂ ਜ਼ੋਰ ਪਾਉਂਦੇ ਸੀ ਨਾ, ਕਰਾ ਦੋ, ਸੁਧਰ ਜਾਣਾ ਵਾ, ਸੁਧਰ ਜਾਣਾ। ਲਵਲੀ ਨੂੰ ਵੀ ਪਤਾ ਲੱਗ ਜੂਗਾ ਵੀ ਕੀ ਭਾਅ ਵਿਕਦੀ ਆ ਜਦੋਂ ਜ਼ਿੰਮੇਵਾਰੀਆਂ ਪਈਆਂ ਸਿਰ ਤੇ।
ਉਹ ਚੱਲ ਮੇਰੀ ਗੱਲ ਸੁਣ, ਸਾਡਾ ਕੰਮ ਸਿਰਫ ਇੱਥੋਂ ਤੱਕ ਦਾ ਸੀਗਾ ਵੀ ਰਿਸ਼ਤਾ ਕਰਾਉਣਾ, ਠੀਕ ਆ, ਅਸੀਂ ਕਰਵਾਤਾ ਵਾ।
ਆਹ
ਹੁਣ ਭਾਵੇਂ ਰਾਜੀ ਰਹਿਣ ਤੇ ਭਾਵੇਂ ਗੁੱਸੇ ਰਹਿਣ, ਸਾਨੂੰ ਕੀ ਆ।
ਨਹੀਂ ਨਹੀਂ, ਜੇ ਇਦਾਂ ਦੇ ਹਾਲਾਤ ਰਹੇ ਨਾ ਇਹਨਾਂ ਦੇ, ਛੇਤੀ ਇਹਨਾਂ ਨੂੰ ਕਹਿਣਾ ਭਰਾ ਆਪਣਾ ਵੱਖਰਾ ਹੋ ਜਾਓ ਤੇ ਆਪਣਾ ਕੰਮ ਨਿਬੇੜੋ ਜਿੱਦਾਂ ਵੀ ਨਿਬੜਦਾ।
ਤੇ ਅੱਗੇ ਵੱਖਰਾ ਹੀ ਆ, ਅੱਗੇ ਕਿਹੜਾ ਕਿਤੇ ਸਾਂਝਾ ਚੱਲਣ ਡਿਆ।
ਵੱਖਰਾ ਤੇ ਹੈਗਾ ਹੀ ਆ, ਤੁਸੀਂ ਆਪ ਸਿਆਣੇ ਹੋ, ਹੁਣ ਰਸੋਈ 'ਚ ਨਾ ਕਰੂਗੀ, ਦੋ ਜੀ ਵਾਧੇ ਕਿ ਨਹੀਂ ਵਾਧੇ? ਕੰਮ ਕਰਨ ਦਾ ਭਾਰ ਨਹੀਂ ਹੁੰਦਾ, ਪਰ ਇਹ ਆ ਵੀ ਬੰਦਾ ਨਾਲ ਥੋੜਾ ਬਹੁਤਾ ਕਰਾ ਦੇ ਤੇ ਫਿਰ ਕੀ ਹੁੰਦਾ।
ਓਏ ਆਹੋ, ਵਾਅਦੇ ਤੇ ਹੈਗੇ ਹੀ ਆ। ਤੂੰ ਏਦਾਂ ਕਰ, ਜਿਹੜੀ ਕੋਈ ਗੱਲ ਕਰਦੀ ਹੁੰਦੀ ਹੈ ਨਾ, ਸੁਣ ਕੇ ਤੇ ਦੂਜੇ ਕੰਨ ਥਾਣੀ ਕੱਢ ਦਿਆ ਕਰ। ਤੈਨੂੰ ਨਹੀਂ ਲੋੜ ਹੈਗੀ ਕਿਸੇ ਨਾਲ ਗੱਲ ਕਰਨ ਦੀ, ਠੀਕ ਹੈ ਨਾ?
ਉਹ ਮੈਨੂੰ ਨਹੀਂ ਕੋਈ ਨਾ ਨਾ, ਮੈਨੂੰ ਨਹੀਂ ਕੋਈ ਪਰਵਾਹ, ਮੈਂ ਆਪਣਾ ਮਸਤੀ 'ਚ ਕੰਮ ਕਰੀ ਜਾਂਦੀ ਆ।
ਹਾਂ,
ਮੇਰਾ ਤੇ ਆ ਕੁੜੀ ਦਾ ਨਹੀਂ ਮੁੱਕਦਾ ਤੇ ਸਿਲਾਈ ਦਾ ਵੀ ਤੁਹਾਨੂੰ ਪਤਾ ਕਰਨਾ ਹੁੰਦਾ ਵਾ, ਤੇ ਬਸ ਇਹੀ ਕੰਮ ਚੱਲਦਾ ਰਵੇ ਤੇ ਬੜੀ ਗੱਲ ਹੈ।
ਉਹ ਚੱਲ ਕੋਈ ਗੱਲ ਨਹੀਂ, ਮੈਂ ਚੱਲਿਆ ਵਾਂ ਪੈਲੀਆਂ 'ਚ, ਤੇ ਤੂੰ ਮਗਰੋਂ ਜਿਹੜਾ ਕੋਈ ਕੰਮ ਹੈਗਾ ਨਿਬੇੜ ਲੈ, ਠੀਕ ਆ?
ਅੱਛਾ
ਤੇ ਮਾੜਾ ਜਿਹਾ ਅੱਡੇ ਤੇ ਜਾਣਾ, ਇੱਕ ਦੋ ਚੀਜ਼ਾਂ ਲਿਆਉਣੀਆਂ ਵਾ, ਠੀਕ ਆ?
ਚਲੋ ਠੀਕ, ਕੋਈ ਗੱਲ ਨਹੀਂ, ਤੁਸੀਂ ਹੋ ਆਓ ਤੇ ਮੈਂ ਕਰ ਲਾਂ।
ਆਹੋ, ਕੋਈ ਨੀ, ਤੂੰ ਕਰ ਲੈ ਕੰਮ ਕਰ ਲੈ।
ਹਾਂ।
ਲਵਲੀ ਦਾ ਵੀ ਨਾ ਗਾਂਹ ਗਾਂਹ ਕੰਮ ਮੈਨੂੰ ਔਖਾ ਹੀ ਲੱਗਦਾ ਵਾ। ਜੇ ਇਦਾਂ ਕੰਮ ਚੱਲਦਾ ਰਿਹਾ ਤੇ ਘਰ ਦੀ ਸੈਟਿੰਗ ਨਹੀਂ ਹੋਣੀ ਹੈਗੀ। ਇਹਨੇ ਫੇਰ ਉਹੀ ਕੰਮ ਕਰਨਾ ਵੱਖ ਹੋਣ ਵਾਲਾ ਹੀ। ਉਹ ਚੱਲ ਕੋਈ ਗੱਲ ਨਹੀਂ, ਆਪੇ ਤੇ ਫਸਿਆ ਵਾ ਇਹ ਕੰਮ 'ਚ। ਉਹ ਫਿਰ ਉਹ ਕਹਿੰਦੇ ਤੇ ਹੁੰਦੇ ਆ ਵੀ ਆਪੇ ਫਸ ਰਹੀ, ਤੈਨੂੰ ਕੌਣ ਬਚਾਵੇ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜੂ ਪਤਾ। ਤੂੰ ਕੁੜੀਏ ਕਰੀ ਜਾ ਪੇਜ ਗੰਦਾ।
ਬੈਠੇ ਜੇ?
ਹਾਂ, ਬੈਠੀ ਪੁੱਤ।
ਤੇ ਉਹ ਮੈਂ ਤੁਹਾਡੇ ਨਾਲ ਸਲਾਹ ਕਰਨੀ ਇੱਕ।
ਕਾਹਦੀ ਸਲਾਹ ਕਰ?
ਉਹ ਰੁਪਿੰਦਰ ਗਈ ਸੀ ਮੇਰੇ ਨਾਲ ਕੋਠੇ ਤੇ, ਮੈਂ ਉੱਥੇ ਖਲੋਤਾ ਮੁੰਡੇ ਨੂੰ ਉਡੀਕਣ ਡਿਆ, ਜਾਣਾ ਸੀ ਸ਼ਹਿਰ।
ਹਾਂ। ਅੱਛਾ।
ਤੇ ਉਹ ਮੈਂ ਤੇ ਚੱਲਿਆ ਸ਼ਹਿਰ ਤੇ ਉਹ ਕਹਿਣ ਡਈ ਪਿੰਡ ਨੂੰ ਜਾਣਾ ਵਾ ਅੱਜ।
ਪਿੰਡ ਨੂੰ ਜਾਣਾ ਵਾ?
ਉਹ ਆਹੋ ਖਰੇ ਉਹ ਦੂਜੀ ਭੈਣ ਉਹਦੀ ਚੱਲੀ ਆ ਨਾ, ਤਾਂ ਕਰਕੇ ਡਈ ਸੀ ਕਹਿਣ।
ਤੇਰਾ ਦਿਮਾਗ ਠੀਕ ਵਾ? ਤੈਨੂੰ ਨਹੀਂ ਪਤਾ ਵੀ ਪਹਿਲੀ ਵਾਰ ਜਾਣਾ ਫੇਰਾ ਪਾਉਣ ਤੇ ਸਾਰੇ ਟੱਬਰ ਨੇ ਨਾਲ ਜਾਣਾ ਵਾ? ਤੂੰ ਕਿੱਦਾਂ ਉਹਨੂੰ ਹਾਂ ਕਰਤੀ?
ਉਹ ਮੈਂ ਕਦੋਂ ਹਾਂ ਕੀਤੀ ਆ, ਮੈਂ ਤਾਂ ਬੜਾ ਮਨਾ ਕੀਤਾ ਸੀ ਵੀ ਚੱਲ ਸਲਾਹ ਕਰਕੇ ਤੇ ਸਾਰਾ ਟੱਬਰ ਚੱਲਾਂਗੇ, ਤੇ ਪਰ ਉਹ ਕਹਿਣ ਡਈ ਫੇਰਾ ਪਾਉਣ ਜਾਣਾ, ਕੋਈ ਗੱਲ ਨਹੀਂ ਐਰਕੀ ਚੱਲ ਜਾਂਦੇ ਆ ਤੇ ਬਾਅਦ ਚ ਫਿਰ ਸਾਰੇ ਜਾਣੇ ਚੱਲ ਜਾਂਗੇ।
ਨਹੀਂ, ਬਾਅਦ ਚ ਸਾਰਿਆਂ ਜਾ ਕੇ ਕੀ ਕਰਨਾ? ਜੇ ਹੁਣ ਇਹ ਚੱਲ ਜੂਗੀ ਤਾਂ ਮੁੜ ਕੇ ਵੀ ਇਕੱਲੀ ਚੱਲ ਜੇ। ਤੈਨੂੰ ਨਹੀਂ ਪਤਾ ਵੀ ਸਾਡਾ ਕੀ ਇੱਥੇ ਰੀਤੀ ਰਿਵਾਜ ਵਾ?
ਉਹ ਮੈਂ ਬਥੇਰਾ ਸਮਝਾਇਆ, ਚੱਲ ਤੁਸੀਂ ਮਾੜਾ ਜਿਹਾ ਸਮਝਾ ਕੇ ਵੇਖ ਲਓ ਉਹਨੂੰ।
ਮੈਂ ਨੀ ਗਾ ਕਹਿਣਾ, ਨਵੀਂ ਨਵੀਂ ਹੈਗੀ ਆ, ਮੈਂ ਕੀ ਮੱਥਾ ਲਾਵਾਂ ਉਹਦੇ ਨਾਲ? ਤੂੰ ਹੀ ਉਹਨੂੰ ਕਹਿ ਵੀ ਜੋਤ ਭਾਬੀ ਨੂੰ ਅਸੀਂ ਫੇਰਾ ਪਾਉਣ ਗਏ ਹਾਂ ਤਾਂ ਸਾਰਾ ਟੱਬਰ ਗਏ ਹਾਂ।
ਉਹ ਮੈਂ ਉਹਨੂੰ ਸਮਝਾਇਆ ਬਥੇਰਾ, ਮੈਂ ਕਿਹਾ ਜੋਬਨ ਨੇ ਵੀ ਨਾਰਾਜ਼ ਹੋ ਜਾਣਾ ਵਾ, ਸਾਰੇ ਟੱਬਰ ਨੇ ਨਾਰਾਜ਼ ਹੋ ਕੇ ਬਹਿ ਜਾਣਾ ਮੁੜ ਕੇ।
ਜੋਤ ਨਾ ਮੈਨੂੰ ਗੱਲਾਂ ਕਰੂਗੀ ਵੀ ਮੰਮੀ ਮੈਨੂੰ ਤਾਂ ਇੰਨੀਆਂ ਗੱਲਾਂ ਕਰਦੇ ਹੁੰਦੇ ਸੀ, ਹੁਣ ਅਜੇ ਕੱਲ ਆਈ ਆ ਤਾਂ ਆਪਣੀਆਂ ਮਰਜ਼ੀਆਂ ਡਈ ਆ ਕਰਨ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਹੋ ਆਉਂਦੇ, ਫਿਰ ਅਗਲੀ ਵਾਰੀ ਚੱਲ ਜਾਂਗੇ ਫਿਰ ਸਾਰੇ ਜਾਣੇ, ਕੀ ਕਰਨਾ ਹੁਣ।
ਆਹੋ, ਜਦੋਂ ਇੱਕ ਵਾਰ ਤੂੰ ਚਲ ਗਿਆ ਨਾ, ਉਹਨੂੰ ਇਹ ਹੋ ਜਾਣਾ ਵੀ ਇਹ ਮੇਰੇ ਵੱਲ ਵਾ ਤੇ ਮੈਨੂੰ ਟੱਬਰ ਦੀ ਕੀ ਲੋੜ ਵਾ।
ਮੰਮੀ ਹੁਣ ਉਹਨੂੰ ਮਨਾ ਕਰਕੇ ਤੇ ਸਾਡੇ ਦੋਵਾਂ 'ਚ ਲੜਾਈ ਪਾਉਣੀ ਚਾਹੁੰਦੇ ਜੇ ਤੁਸੀਂ ਹੁਣ?
ਵੇ ਮੈਂ ਲੜਾਈ ਕਿਉਂ ਪਾਉਣੀ ਆ?
ਲੜਾਈ ਵਾਲਾ ਕੰਮ ਹੀ ਆ, ਇੱਕ ਵਾਰੀ ਹੋ ਆਉਂਦੇ ਤੇ ਕੀ ਹੋ ਜਾਣਾ ਸੀ ਉੱਥੇ।
ਜਾ ਲੈ ਜਾ ਫਿਰ ਉਹਨੂੰ ਨਾਲ, ਫਿਰ ਪੁੱਛਣ ਕੀ ਆਇਆ ਮੈਨੂੰ?
ਉਹ ਮੈਂ ਤੇ ਦੱਸਣ ਆਇਆ ਤੁਹਾਨੂੰ ਵੀ ਅਸੀਂ ਚੱਲੇ ਆ।
ਅੱਜ ਦੱਸਣ ਦੀ ਵੀ ਕੀ ਲੋੜ ਸੀ? ਜਦੋਂ ਚਲ ਜਾਂਦਾ ਮੈਨੂੰ ਪਤਾ ਲੱਗ ਹੀ ਜਾਣਾ ਸੀ ਵੀ ਕਿਤੇ ਗਏ ਆ।
ਵੀ ਗਾੜੀਆਂ ਤੁਸੀਂ ਸਿੱਧਾ ਜਵਾਬ ਦਿਓ ਵੀ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਹੋਵੋ ਤੇ ਅਗਲੀ ਵਾਰੀ ਇਕੱਠੇ ਚੱਲ ਜਾਂਗੇ।
ਸਾਡੀ ਗੱਲ ਮੰਨਣ ਦੀ ਤੇ ਪੁੱਛਣ ਦੀ ਤੇ ਕੋਈ ਲੋੜ ਹੀ ਨਹੀਂਗੀ, ਤੁਸੀਂ ਆਪ ਬਥੇਰੇ ਸਿਆਣੇ ਜੇ, ਉੱਤੋਂ ਸਿਆਣੀ ਉਹ ਆ ਗਈ ਆ। ਜਿੱਦਾਂ ਉਹ ਤੈਨੂੰ ਕਹਿੰਦੀ ਕਰੀ ਜਾ ਤੂੰ ਉਦਾਂ ਹੀ, ਟੱਬਰ ਦੀ ਲੋੜ ਨਹੀਂਗੀ ਹੈਗੀ ਤੈਨੂੰ। ਤੈਨੂੰ ਪਤਾ ਹੈ ਰਿਸ਼ਤਾ ਕਿੱਦਾਂ ਹੋਇਆ ਵਾ, ਕਿਹੜੇ ਹਾਲਾਤਾਂ 'ਚ ਹੋਇਆ?
ਤੂੰ ਹੋਇਆ ਵਾ ਤੇ ਹੁਣ ਕੀ ਘਰੋਂ ਬਾਹਰ ਕੱਢਦਾ ਉਹਨੂੰ? ਜਦੋਂ ਵਿਆਹ ਕਰਾਉਣਾ ਸੀ ਉਦੋਂ ਵੀ ਤੁਹਾਡਾ ਇਹੋ ਹੀ, ਤੇ ਜੇ ਹੋ ਗਿਆ ਵਾ ਤਾਂ ਵੀ ਤੁਹਾਡਾ ਇਹੋ ਹੀ।
ਇਹੋ ਕੀ, ਉਦੋਂ ਹੀ ਮੈਂ ਉਹਨਾਂ ਕੋਲ ਗੱਲਾਂ ਕਰਾਉਂਦੀ ਰਹੀ। ਹੁਣ ਤੂੰ ਤਾਂ ਪੱਗ ਬੰਨ ਲਈ ਆ, ਤਿਆਰ ਹੋ ਗਿਆ ਵਾ, ਚਲ ਗਿਆ ਤੇ ਮਗਰੋਂ ਮੈਂ ਸਾਰੇ ਟੱਬਰ ਕੋ ਫਿਰ ਬੇਇੱਜ਼ਤੀ ਕਰਾਉਂਗੀ।
ਉਹ ਮੈਂ ਤਾਂ ਚੱਲਿਆ ਸੀ ਸ਼ਹਿਰ, ਮੈਨੂੰ ਕੀ ਪਤਾ ਸੀ ਇਹਨੇ ਆਹ ਰਫੜ ਪਾ ਕੇ ਬਹਿ ਜਾਣਾ ਵਾ। ਤੇ ਕੋਈ ਗੱਲ ਨਹੀਂ, ਇੱਕ ਵਾਰੀ ਹੋ ਨਹੀਂ, ਏਡੀ ਵੱਡੀ ਗੱਲ ਵੀ ਕੋਈ ਨਹੀਂ ਆ ਜੇ ਕਹਿ ਵੀ ਦਿੱਤਾ ਉਹਨੇ ਤੇ।
ਤੇ ਤੂੰ ਹੀ ਉਹਨੂੰ ਕਹਿੰਦਾ ਵੀ ਮੰਮੀ ਨੂੰ ਜਾ ਪੁੱਛ ਲਾ।
ਕੋਈ ਗੱਲ ਨਹੀਂ, ਉਹਨੂੰ ਮੈਂ ਘੱਲ ਦਿੰਦਾ, ਉਹਨੇ ਕਿਹੜਾ ਨਹੀਂ ਆਉਣਾ ਇੱਧਰ।
ਨਹੀਂ, ਹੁਣ ਨਾ ਮੇਰੇ ਵੱਲ ਕਰਨੀ, ਤਿਆਰ ਹੋਏ ਜੇ ਤਾਂ ਗਾਂਹ ਜਾਓ ਤੁਸੀਂ।
ਉਹ ਜਾਓਗਾ।
ਵੇਖ ਮੁੰਡੇ ਦੇ ਕੰਮ, ਤਿਆਰ ਬਿਆਰ ਹੋ ਕੇ ਤੇ ਹੁਣ ਦੱਸਣ ਆਇਆ ਆਂਦਾ ਮੈਂ। ਤੇ ਦੱਸਣ ਦੀ ਕੀ ਲੋੜ ਸੀ? ਚੁੱਪ ਕਰਕੇ ਗਾਂਹ ਜਾਨੋ, ਸਾਨੂੰ ਪਤਾ ਲੱਗ ਹੀ ਜਾਣਾ ਸੀ ਵੀ ਗਏ ਜੇ ਤੁਸੀਂ ਦੋਵੇਂ ਜਾਣੇ ਕਿਤੇ। ਹੱਦ ਹੀ ਹੋ ਗਈ ਐ ਟੱਬਰ ਵਾਲੀ ਤੇ। ਜਦੋਂ ਹੁੰਦਾ ਨਹੀਂ ਸੀ ਉਦੋਂ ਤਰਲੇ ਲੈਂਦਾ ਫਿਰਦਾ ਸੀ, ਮੰਮੀ ਭਾਬੀ ਨੂੰ ਕਹਿ, ਮੰਮੀ ਫਲਾਣੇ ਨੂੰ ਕਹਿ। ਹੁਣ ਨਾ ਤੈਨੂੰ ਭਾਬੀ ਲੱਭੀ ਵੀ ਉਹਨਾਂ ਵਿੱਚ ਪੈ ਕੇ ਤੇਰਾ ਰਿਸ਼ਤਾ ਕਰਾਇਆ ਤਾਂ ਉਹਨੂੰ ਹੀ ਕਵਾਂ ਵੀ ਨਾਲ ਚੱਲ। ਚੱਲ ਉਹ ਦੋਵੇਂ ਜੀ ਚੱਲ ਜਾਂਦੇ ਸੀ, ਨਾ ਵੀ ਜਾਂਦੇ ਤਾਂ ਕੋਈ ਗੱਲ ਨਹੀਂ ਸੀ। ਮੈਨੂੰ ਵੀ ਹੁਣ ਗੱਲਾਂ ਕਰੂਗੀ ਵੀ ਮੰਮੀ ਉਦੋਂ ਤਾਂ ਬੜੀ ਛੇਤੀ ਮੇਰੇ ਵੱਲ ਆਉਂਦੇ ਸੀ ਤੇ ਹੁਣ ਵੇਖ ਲਓ ਇਹਨਾਂ ਦੇ ਕੰਮ।
ਕਿੰਨਾ ਟਾਈਮ ਹੋ ਗਿਆ, ਇੰਨਾ ਟਾਈਮ ਲਾ ਆਏ ਆ।
ਚੱਲੀਏ? ਉਹ ਟਾਈਮ ਕੁਛ ਨਹੀਂ ਹੋਇਆ, ਮੰਮੀ ਡਈ ਆਡਾ ਲਾਉਣ। ਤੂੰ ਜਿੱਥੇ ਵੀ ਜਾਣਾ ਹੁੰਦਾ ਵਾ ਨਾ ਮੈਨੂੰ ਦੱਸਿਆ ਕਰ, ਅਸੀਂ ਦੋਵਾਂ ਜੀਆਂ ਚੱਲ ਜਿਆ ਕਰਨਾ। ਬਹਿ ਤੂੰ ਵਿੱਚ।
ਮੈਂ ਤੁਹਾਨੂੰ ਪਹਿਲਾਂ ਹੀ ਆਖਿਆ ਸੀ, ਉਦੋਂ ਕਹਿੰਦੇ ਸੀ ਵੀ ਨਾ।
ਮੰਮੀ ਜੀ ਕੀ ਕਰਨ ਦੇ ਹੋ?
ਕੁਛ ਨਹੀਂ ਪੁੱਤ, ਮੈਂ ਸਬਜ਼ੀ ਥੋੜੀ ਜਿਹੀ ਬਣਾ ਲੈਨੇ ਆ।
ਅੱਛਾ, ਸਬਜ਼ੀ ਤੇ ਚਲੋ ਠੀਕ ਆ, ਤੇ ਲਵਲੀ ਹੁਣੀ ਕਿੱਥੇ ਗਏ?
ਲਵਲੀ ਸਹੁਰੇ ਗਿਆ ਈ ਓ।
ਮੰਮੀ ਉਹਨੇ ਦੱਸਿਆ ਪੁੱਛਿਆ ਹੀ ਨਹੀਂ ਕਿਸੇ ਨੂੰ।
ਮੇਰੀ ਗੱਲ ਸੁਣ ਪੁੱਤ, ਦੱਸਿਆ ਤਾਂ ਉਹਨੇ ਮੈਨੂੰ ਹੈਗਾ ਸੀ ਵੀ ਜਾਣਾ ਵਾ, ਤੇ ਪਰ ਉਹਨੇ ਕਿਹਾ ਹੀ ਨਹੀਂ ਕਿਸੇ ਨੂੰ ਨਾਲ ਜਾਣ ਵਾਸਤੇ।
ਗੱਲ ਤੇ ਮੰਮੀ ਫੇਰ ਉੱਥੇ ਹੀ ਆ ਜਾਂਦੀ ਆ ਨਾ ਵੀ ਦੱਸਿਆ ਹੀ ਆ ਵੀ ਮੈਂ ਚੱਲਿਆ ਵਾਂ, ਪੁੱਛਿਆ ਤੇ ਨਹੀਂ ਹੈਗਾ ਵੀ ਤੁਸੀਂ ਵੀ ਕਿਸੇ ਨੇ ਜਾਣਾ ਕਿ ਨਹੀਂ ਜਾਣਾ।
ਪੁੱਤ ਉਹਨੂੰ ਕਿਹੜਾ ਪਤਾ ਨਹੀਂਗਾ ਵੀ ਜਦੋਂ ਤੇਰੇ ਪੇਕੇ ਗਏ ਹਾਂ ਆਪਾਂ ਸਾਰਾ ਪਰਿਵਾਰ ਗਏ ਹਾਂ, ਤੇ ਹੁਣ ਵੀ ਸਾਰਿਆਂ ਨੇ ਹੀ ਜਾਣਾ।
ਚਲੋ ਮੰਮੀ ਉਦਾਂ ਸਮੇਂ ਵੀ ਚੰਗੇ ਸੀ ਤੇ ਪਹਿਲੀਆਂ ਨੂੰਹਾਂ ਵੀ ਚੰਗੀਆਂ ਸੀ, ਘੱਟੋ ਘੱਟ ਪੁੱਛ ਕੇ ਤੇ ਜਾਂਦੀਆਂ ਸੀ। ਹੁਣ ਮੈਨੂੰ ਹੀ ਵੇਖ ਲਓ, 5-5 ਮਹੀਨਿਆਂ ਬਾਅਦ ਜਾਂਦੀ ਆ ਤੇ ਇੱਕੋ ਦਿਨ ਰਹਿ ਕੇ ਆ ਜਾਂਦੀ ਆ।
ਚੱਲ ਪੁੱਤ, ਮੈਨੂੰ ਹੁਣ ਪਤਾ ਲੱਗਾ ਈ ਵੀ ਇਹ ਜਿਹੜੀ ਆ ਚਲਾਕ ਜੀ ਲੱਗਣ ਡਈ ਆ ਮੈਨੂੰ, ਆਉਂਦੀ ਨੇ ਤੇ ਲਵਲੀ ਨੂੰ ਮਗਰ ਲਾ ਲਿਆ ਵਾ, ਕੁੰਦਾ ਹੀ ਨੀਗਾ ਨਖੱਤਾ ਨਾ ਮੈਨੂੰ ਹੀ ਕਿਹਾ ਵੀ ਚੱਲੀਏ।
ਮਗਰ ਕੀ ਲਾਉਣਾ ਸੀ ਮੰਮੀ ਉਹਨੇ, ਮਗਰ ਤੇ ਉਹ ਪਹਿਲਾਂ ਹੀ ਲੱਗਾ ਸੀ, ਜੇ ਮਗਰ ਨਾ ਲੱਗਾ ਹੁੰਦਾ ਤੇ ਗੱਲ ਇੱਥੋਂ ਤੱਕ ਆਉਣੀ ਨਹੀਂ।
ਪਰ ਕੀ ਕਰਦੇ, ਅਸੀਂ ਵੀ ਮਜਬੂਰ ਹਾਂ, ਜੇ ਉਹਦੇ ਆਖੇ ਨਾ ਕਰਦੇ ਫਿਰ ਲੈ ਕੇ ਕਿਸੇ ਬੰਨੇ ਚੱਲ ਜਾਂਦਾ, ਫਿਰ ਨੱਕ ਕਿੱਥੇ ਦੇਣਾ ਸੀ? ਰਿਸ਼ਤੇਦਾਰਾਂ ਵਿੱਚ ਵੀ ਨਹੀਂ ਹਾਂ ਜਾਣ ਜੋਗੇ ਤੇ ਸ਼ਰੀਕੇ ਵਿੱਚ ਵੀ ਨਹੀਂ ਹਾਂ ਮਿਲਣ ਜੋਗੇ ਫਿਰ ਆਪਾਂ।
ਚਲੋ ਵੇਖ ਲਓ ਫਿਰ, ਹੈਂ ਤੁਸੀਂ ਸਮਝਾਇਓ ਮਾੜਾ ਮੋਟਾ, ਪਰ ਗੱਲ ਤੇ ਓਦਾਂ ਚੰਗੀ ਨਹੀਂ। ਅਜੇ ਤੇ ਫੇਰਾ ਪਾਉਣ ਹੀ ਗਿਆ ਵਾ ਤੇ ਕੱਲ ਨੂੰ ਲੋਕਾਂ ਨੇ ਕਈ ਗੱਲਾਂ ਕਰਨੀਆਂ।
ਪੁੱਤ ਗੱਲ ਚੰਗੀ ਤੇ ਨੀ ਗੀ, ਮੈਨੂੰ ਤਾਂ ਆਪ ਇਹ ਗੱਲ ਵੱਢ ਵੱਢ ਖਾਣ ਡਈ ਆ ਵੀ ਲਾਗੇ ਛਾਗੇ ਲੋਕ ਕੀ ਕਹਿਣਗੇ ਵੀ ਪਹਿਲੀ ਵਾਰਾਂ ਗਏ ਆ ਤੇ ਦੋਵੇਂ ਜੀ ਚਲ ਗਏ ਆ।
ਚਲੋ ਹੁਣ ਕੋਈ ਬਹਾਨਾ ਮਾਰ ਦਿਓ, ਸਾਨੂੰ ਕੰਮ ਹੀ ਤੇ ਤਾਂ ਨਹੀਂ ਜਾਇਆ ਗਿਆ ਤੇ ਅਸੀਂ ਕਿਹਾ ਵਾ ਵੀ ਤੁਸੀਂ ਹੋ ਆਓ, ਮੁੜ ਕੇ ਇਕੱਠੇ ਚੱਲ ਜਾਂਗੇ।
ਪੁੱਤ ਇਹ ਤਾਂ ਰਿਵਾਜ ਵਾ, ਬਹਾਨਾ ਕੀ ਮਾਰੂ, ਉਹਨਾਂ ਨੂੰ ਨੀ ਪਤਾ ਵੀ ਵਿਆਹ ਕੀਤਾ ਵਾ ਤੇ ਨਾਲ ਜਾਣਾ ਹੀ ਜਾਣਾ ਸੀ।
ਚਲੋ ਰਿਵਾਜ ਤੇ ਰਹਿੰਦੇ ਤੇ ਫਿਰ ਤੇ ਉਹਨੂੰ ਵੀ ਸੋਚਣਾ ਚਾਹੀਦਾ ਸੀ, ਰਿਵਾਜਾਂ ਬਾਰੇ ਪਹਿਲਾਂ ਸੋਚਦਾ ਤੇ ਘਾਟਾ ਹੀ ਕਾਹਦਾ ਸੀ।
ਜੋਤ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿੱਦਾਂ ਦੋਵੇਂ ਜਾਣੇ ਚਲ ਗਏ ਆ ਤੇ ਉਹਦੀ ਮਾਂ ਪਿਓ ਨਾ ਪੁੱਛਣਗੇ ਵੀ ਬਾਕੀ ਟੱਬਰ ਕਿੱਥੇ ਆ?
ਮੰਮੀ ਜੀ ਜੇ ਉਹਨੂੰ ਮਾਂ ਪਿਓ ਦਾ ਇੰਨਾ ਹੀ ਡਰ ਹੁੰਦਾ ਨਾ ਤੇ ਉਹ ਇੱਥੋਂ ਲੈ ਕੇ ਨਾ ਜਾਂਦੀ ਸਾਨੂੰ ਨਾਲ। ਜਿੱਦਾਂ ਦੀ ਉਹ ਆਪ ਆ ਉਦਾਂ ਦੇ ਉੱਥੇ ਹੋਣੇ ਆ, ਉਹਨਾਂ ਕਿਹੜਾ ਕਿਸੇ ਨੂੰ ਪੁੱਛਣਾ ਕਿਛਣਾ।
ਹੁਣ ਤੇ ਜੋਤ ਮੈਨੂੰ ਡਰ ਜਿਹਾ ਹੀ ਲੱਗੀ ਜਾਣ ਡਿਆ। ਅੱਗੇ ਤੇ ਮੈਨੂੰ ਇਹ ਹੀ ਵੀ ਮਾਂ ਪਿਓ ਇਹਨੂੰ ਸਮਝਾਉਣਗੇ, ਤੇ ਹੁਣ ਜਦੋਂ ਇਹਨੂੰ ਡਰ ਹੀ ਹੈ ਨਹੀਂਗਾ ਨਾ ਇੱਥੇ ਦਾ ਤੇ ਨਾ ਉੱਥੇ ਦਾ, ਤੇ ਫਿਰ ਗਾੜੀ ਕੀ ਬਣਨਾ ਵਾ?
ਮੰਮੀ ਗਾੜੀ ਦੀ ਗਾੜੀ ਵੇਖਾਂਗੇ। ਇਦਾਂ ਆ ਵੀ ਤੁਸੀਂ ਮਾੜਾ ਮੋਟਾ ਲਵਲੀ ਦੇ ਕੰਨਾਂ ਚੋਂ ਕੱਢੋ, ਉਹ ਨਾ ਇਹ ਮੁੜ ਕੇ ਉਹ ਪਛਤਾਉਂਦਾ ਰਵੇ, ਕਿਉਂਕਿ ਜਿਹੜਾ ਵੇਲਾ ਵਾ ਨਾ ਇੱਕ ਵਾਰੀ ਲੰਘਿਆ ਹੱਥ ਨਹੀਂ ਹੁੰਦਾ।
ਉਹਨੂੰ ਤੇ ਮੈਂ ਬਾਅਦ ਚ ਕਹੂੰਗੀ, ਪਹਿਲਾਂ ਤੇਰੇ ਪਿਓ ਨਾਲ ਤਾਂ ਗੱਲ ਕਰਾਂ।
ਚਲੋ ਵੇਖ ਲਓ ਫਿਰ ਜਿੱਦਾਂ ਕਰਨਾ ਵਾ, ਮੈਂ ਤੇ ਮਾੜਾ ਜਿਹਾ ਕੰਮ ਜਾਣਾ ਸੀ ਤੇ ਮੈਂ ਛੇਤੀ ਛੇਤੀ ਕੰਮ ਮੁਕਾ ਲਾਂ।
ਆ ਲੈ ਤੂੰ ਕੱਟ ਹਾਂ ਸਬਜ਼ੀ ਤੇ ਮੈਂ ਤੇਰੇ ਪਿਓ ਨਾਲ ਗੱਲ ਕਰਕੇ ਆਵਾਂ।
ਚਲੋ ਵੇਖ ਲਓ।
ਪਿਆ ਕੰਮ ਕੀਤਾ ਵਾ।
ਹਾਂਜੀ।
ਬੋਲਦੇ ਨਹੀਂ?
ਹਾਂਜੀ।
ਗੱਡੀ ਕਿੱਥੇ ਖੜੀ ਹੈ?
ਸਰਦਾਰ ਸਾਹਿਬ ਹੁਣੀ ਗੱਡੀ ਲੈ ਗਏ, ਹੋਰ ਕਿਹਨੇ ਖੜਨੀ?
ਲਵਲੀ? ਉਹ ਕਿੱਥੇ ਗਿਆ ਹੁਣ?
ਆਹੋ ਤੇ ਲਵਲੀ ਨੇ ਖੜ, ਪਿੰਡ ਗਏ ਨੇ।
ਪਿੰਡ ਗਏ ਆ?
ਤੇ ਜਾਣਾ ਹੀ ਉਹਨਾਂ ਨੇ, ਬੁਝਾਰਤਾਂ ਦੇ ਸਵੇਰੇ ਪਾਉਂਦੀ ਸੀ ਉਹ ਵੀ ਅਸੀਂ ਜਾਣਾ ਵਾ, ਦਲਜਿੰਦਰ ਦੀ ਨਾਲ ਸਲਾਹ ਕਰਨੀ ਆ। ਮੰਮੀ ਨੂੰ ਪੁੱਛਿਆ ਵਾ ਤੇ ਮੰਮੀ ਵੀ ਕਹਿੰਦੇ ਕਿ ਮੈਨੂੰ ਬਸ ਦੱਸਿਆ ਹੀ ਆ, ਇਹ ਨਹੀਂ ਕਿਹਾ ਵੀ ਤੁਸੀਂ ਜਾਣਾ ਕਿਸੇ ਨੇ ਕਿ ਨਹੀਂ ਜਾਣਾ।
ਨਹੀਂ ਤੇ ਪਹਿਲੇ ਵਾਰੀ ਪਿੰਡ ਗਏ ਸੀ, ਕੀ ਗੱਲ ਸਾਨੂੰ ਨਾਲ ਖੜਨ ਦਾ ਨਹੀਂ ਫਰਜ਼ ਹੈਗਾ?
ਫਰਜ਼ ਫੁਰਜ਼ ਨਾ ਭਲਿਆਂ ਵੇਲਿਆਂ ਦੇ ਹੀ ਹੁੰਦੇ ਆ, ਜਿਹੜਾ ਕੋਈ ਭੋਲਾ ਹੁੰਦਾ ਵਾ ਫਰਜ਼ ਉਹਦੇ ਵਾਸਤੇ ਹੁੰਦੇ ਆ, ਜਿਹੜਾ ਤੇਜ਼ ਹੁੰਦਾ ਉਹਦੇ ਵਾਸਤੇ ਕੋਈ ਫਰਜ਼ ਨਹੀਂ ਹੈਗੇ।
ਨਹੀਂ ਤੇ ਉੱਥੇ ਹੁਣ ਜਾਓਗੇ ਇਕੱਲੀ ਤੇ ਕੀ ਗੱਲ ਉੱਥੇ ਕੀ ਕਹਿਣਗੇ ਵੀ ਸਾਡਾ ਡਲ ਪਰਿਵਾਰ ਕਿਉਂ ਨਹੀਂ ਆਇਆ?
ਤੇ ਜੇ ਉਹ ਰਹਿੰਦੇ ਹੀ ਕੱਲੋ ਕੱਲੀ ਹੋਣਗੇ ਤੇ ਫਿਰ ਕਿਸੇ ਨੇ ਕੀ ਪੁੱਛਣਾ ਵਾ? ਜੇ ਉਹਨਾਂ ਨੂੰ ਏਡੀ ਪਰਿਵਾਰ ਦੀ ਹੁੰਦੀ ਤੇ ਇੱਥੋਂ ਤੱਕ ਨਾ ਆਉਂਦੇ, ਆਪ ਤੇ ਉਹ ਇੱਕ ਵਾਰੀ ਵੀ ਨਹੀਂ ਆਏ।
ਓਏ ਆਹੋ, ਇਹ ਵੀ ਗੱਲ ਤੇਰੀ ਸਹੀ ਆ।
ਕਦੀ ਉਹਨਾਂ ਮੰਮੀ ਨੂੰ ਫੋਨ ਨਹੀਂ ਕੀਤਾ ਵੀ ਕਿੱਦਾਂ ਨਹੀਂ ਕਿੱਦਾਂ, ਕੁੜੀ ਨੂੰ ਕਰ ਲੈਂਦੇ ਆ ਤੇ ਕੁੜੀ ਕੋ ਪੁੱਛ ਲੈਂਦੇ ਆ।
ਉਹ ਚੱਲ ਕੋਈ ਗੱਲ ਨਹੀਂ, ਜੇ ਨਹੀਂ ਨਾ ਖੜਿਆ ਸਾਨੂੰ ਤੇ ਤੁਸੀਂ ਫਿਰ ਹਿਸਾਬ ਨਾਲ ਹੀ ਰਿਹਾ ਕਰੋ, ਸਾਨੂੰ ਕੀ ਲੋੜ ਆ ਗਾਂਹ ਗਾਂਹ ਹੋਣ ਦੀ, ਹਨਾ?
ਅਸੀਂ ਕਿਹੜਾ ਜਾਣਾ? ਨਹੀਂ ਨਹੀਂ, ਲੋੜ ਹੀ ਨਹੀਂ ਆ। ਹੋਰ
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਤੇ ਮੰਮੀ ਵੀ ਉੱਥੇ ਡੈਡੀ ਨਾਲ ਕਹਿੰਦੇ ਮੈਂ ਗੱਲ ਕਰਕੇ ਆਉਣੀ ਆ ਵੀ ਤੁਹਾਨੂੰ ਦੱਸਿਆ ਕਿੱਦਾਂ ਨਹੀਂ, ਤੇ ਡੈਡੀ ਨੂੰ ਕੀ ਕਹਿਣਾ, ਉਹਨਾਂ ਖਪਣਾ ਹੀ ਆ ਵਿਚਾਰਿਆਂ ਨੇ।
ਮੰਮੀ ਹੁਣੇ ਕਿੱਥੇ ਆ? ਓਏ ਆਹੋ, ਸਿਆਣੇ ਬੰਦੇ ਨੇ ਤੇ ਖਪਣਾ ਹੀ ਆ। ਆ ਵੇਖ ਲੈ, ਕਦੀ ਇਹੋ ਜਿਹਾ ਕੰਮ ਨਹੀਂ ਸੁਣਿਆ ਵੀ ਇਕੱਲੇ ਫੇਰਾ ਪਾਉਣ ਚੱਲ ਗਏ ਆ।
ਸੁਣ ਲਿਆ ਵਾ ਹੁਣ।
ਤੇ ਭੈਣ ਨੂੰ ਤਾਂ ਖੜਿਆ ਹੀ ਹੋਊਗਾ।
ਕਿਸੇ ਨੂੰ ਵੀ ਨਹੀਂ ਖੜਿਆ, ਭੈਣ ਨੂੰ ਕੀ ਖੜਨਾ ਵਾ, ਉਹਨੂੰ ਵੀ ਇਹ ਕਿਹਾ ਹੋਣਾ ਵਾ ਵੀ ਮੁੜ ਕੇ ਗੱਲਾਂ ਕਰਨਗੇ ਬਥੇਰੀ ਸਿਆਣੀ, ਵੇਖਣ ਨੂੰ ਹੀ ਨਿਆਣੀ ਲੱਗਦੀ ਹੈ।
ਉਹ ਚੱਲ ਕੋਈ ਗੱਲ ਨਹੀਂ, ਤੂੰ ਕਰ ਲੈ ਕੰਮ, ਮੈਂ ਉੱਥੇ ਬੈਠਾ ਅੰਮੀ ਲਾਗੇ ਘੜੀ।
ਚਲੋ ਠੀਕ ਹੈ।
ਪੁੱਠੇ ਕੰਮ ਇਹਨਾਂ ਫੜੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਵੱਡੀਆਂ ਵੱਡੀਆਂ ਉਮਰਾਂ ਹੋਣ। ਹੋਰ ਸੁਣਾ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਤੇਰੀ ਧੀ ਆ ਗਈ ਆ? ਚੰਗਾ ਜੀ, ਹਾਂਜੀ।
ਹਾਂਜੀ।
ਆ ਜਾ ਪੁੱਤ, ਬੈਠੋ। ਮੈਂ ਪਾਣੀ ਲੈ ਕੇ ਆਉਣੀ ਤੈਨੂੰ।
ਬਹਿ ਜਾਓ, ਪੀ ਲੈਂਦੇ ਬਾਅਦ ਚ।
ਮੇਰੀ ਗੱਲ ਸੁਣ, ਤੂੰ ਕਹਿਣ ਡਈ ਦਲਜਿੰਦਰ ਹੁਣਾਂ ਵੀ ਆਉਣਾ ਵਾ, ਤੇ ਉਹ ਤੇ ਆਈ ਨਹੀਂਗਾ।
ਹਾਂਜੀ। ਉਹ ਪਤਾ ਨਹੀਂ, ਉਹਨਾਂ ਦਾ ਅੱਗੇ ਮੈਸੇਜ ਆਉਣ ਡਿਆ ਸੀ ਤੇ ਉਹ ਆਖਣ ਦੇ ਸੀ ਕਿ ਥੋੜਾ ਕੁ ਟਾਈਮ ਲੱਗਣਾ ਆ, ਭਾਜੀ ਖਰੇ ਗਏ ਆ ਕਿਤੇ।
ਹੂੰ। ਉਹਨਾਂ ਆਉਣਾ ਹੀ ਨਹੀਂ ਆ, ਤੂੰ ਬਹਾਨੇ ਨਾਲ ਲੈ ਕੇ ਆਈ ਆ ਮੈਨੂੰ ਇੱਥੇ।
ਉਹਨਾਂ ਨੇ ਆਉਣਾ ਸੀ, ਸਵੇਰੇ ਮੈਨੂੰ ਫੋਨ ਕੀਤਾ ਸੀ, ਕਹਿੰਦੇ ਕਿ ਆਪਾਂ ਜਾਣਾ ਵਾ।
ਉਹ ਜਾ ਗਾ, ਉਹਨਾਂ ਕਰਕੇ ਘਰ ਚ ਕਪੱਤ ਪਾਇਆ ਵਾ ਵੀ ਉਹਨਾਂ ਨੇ ਜਾਣਾ ਵਾ ਤੇ ਤੂੰ ਉਹ ਗੱਲ।
ਐਵੇਂ ਲੜਾਈ ਦੱਸ ਤੁਸੀਂ ਜਾਣ ਕੇ ਪਾਈ ਆ।
ਪਹਿਲਾਂ ਸੱਚਾਈ ਦੱਸ ਦਿਆ ਕਰ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ।
ਹੋਰ ਪਰਿਵਾਰ?
ਹਾਂਜੀ, ਠੀਕ ਠਾਕ ਜੀ, ਵਧੀਆ। ਆਪਣੀ ਸੁਣਾਓ ਤੁਸੀਂ?
ਭਾਜੀ ਹੋਣੀ ਠੀਕ ਨੇ?
ਹਾਂਜੀ।
ਚਲੋ ਵਧੀਆ। ਹੋਰ ਕਣਕ ਕੁਣਕ ਦਾ ਕਿੱਦਾਂ?
ਠੀਕ ਠਾਕ ਆ, ਪਾਤੀ ਇੱਕ ਦੋ ਵਾਰੀ ਖਾਦ ਤੇ ਹੁਣ।
ਆ ਪੁੱਤ, ਪਾਣੀ ਪੀ ਲਓ।
ਚਲੋ ਵਧੀਆ ਵਧੀਆ। ਆਈ ਕੋਈ ਪਰਚੀ?
ਪਰਚੀਆਂ ਦੋ ਸੁੱਟੀਆਂ ਜੇ।
ਹੋਰ ਫਿਰ ਕੰਮ ਕਰਦਾ?
ਹਾਂਜੀ, ਠੀਕ ਠਾਕ ਜੇ, ਵਧੀਆ ਵਾ।
ਤੇ ਠੀਕ ਆ, ਠੀਕ ਆ, ਚਲੋ ਵਧੀਆ। ਤੇ ਭਾਜੀ ਹੁਣਾਂ ਲੈ ਆਉਣਾ ਸੀ ਨਾਲ।
ਉਹ ਡੈਡੀ ਜੀ ਆਉਣਾ ਤੇ ਹੈਗਾ ਸੀ ਉਹਨਾਂ ਨੇ ਵੀ, ਪਰਚੀ ਆਈ ਸੀ ਤੇ ਜੋਬਨ ਵੀ ਬੰਬੀ ਤੇ ਸੀ ਤੇ ਡੈਡੀ ਜੀ ਵੀ, ਤੇ ਲਵਲੀਨ ਤੁਹਾਨੂੰ ਪਤਾ ਸ਼ਰਾਰਤੀ ਬੜੀ ਆ, ਤੇ ਮੰਮੀ ਉਹਨੂੰ ਸਾਂਭਦੇ ਆ ਫਿਰ ਮਗਰੋਂ, ਤੇ ਭਾਬੀ ਫਿਰ ਚਾਹ ਪਾਣੀ ਮਗਰ ਪਹੁੰਚਾਉਣਾ ਹੁੰਦਾ ਵਾ।
ਹੂੰ। ਅੱਛਾ, ਠੀਕ ਆ। ਹੂੰ ਹੂੰ। ਠੀਕ ਆ। ਤੇ ਡਿਊਟੀ ਦਾ ਕਿੱਦਾਂ ਫਿਰ? ਅੱਜ ਛੁੱਟੀ ਲਈ?
ਇਹ ਅੱਜ ਛੁੱਟੀ ਲਈ ਜੇ।
ਛੁੱਟੀ ਲਈ ਆ, ਠੀਕ ਆ, ਚਲੋ ਵਧੀਆ।
ਹਾਂਜੀ, ਕਹਿਣ ਡੇ ਸੀ ਜਾਣਾ ਵਾ ਤੇ ਮੈਂ ਚੱਲ ਫਿਰ ਛੁੱਟੀ ਲੈ ਲੈਂਦੇ।
ਠੀਕ ਆ, ਠੀਕ।
ਆਇਓ ਡੈਡੀ ਜੀ ਤੁਸੀਂ ਵੀ ਕਿਸੇ ਦਿਨ।
ਆਉਣਾ ਵਾ, ਮੈਂ ਵੀ ਭਾਜੀ ਹੁਣਾਂ ਨੂੰ ਮਿਲ ਕੇ ਆਊਂਗਾ ਨਾਲੇ, ਤੇ ਉਹ ਵੀ ਬੜੇ ਦਿਨਾਂ ਦਾ ਕਹਿੰਦੇ ਸੀਗੇ ਆਇਓ ਆਇਓ।
ਠੀਕ ਹੈ। ਆ ਮੈਂ ਚੱਲ ਕੰਮ ਕਾਰ ਮੁੱਕਦਾ ਤੇ ਫਿਰ ਸਾਰੇ ਜੀ ਆਵਾਂਗੇ ਇਕੱਠੇ ਹੀ, ਤੇ ਉਹ ਮੈਂ ਚੱਲ ਇੱਕ ਵਾਰੀ ਮਾਰ ਆਉਂਦੇ ਆ ਚੱਕਰ।
ਹਾਂ। ਠੀਕ ਆ, ਠੀਕ ਆ, ਜ਼ਰੂਰ ਆਵਾਂਗੇ ਅਸੀਂ ਵੀ।
ਹਾਂਜੀ।
ਮੇਰੀ ਗੱਲ ਸੁਣੋ।
ਹਾਂਜੀ।
ਲਵਲੀ ਤੇ ਆਪਣੀ ਵਹੁਟੀ ਨੂੰ ਲੈ ਕੇ ਤੇ ਪਿੰਡ ਚਲ ਗਿਆ ਉਹਦੇ, ਆਂਦਾ ਫੇਰਾ ਪਾਉਣ ਚੱਲੇ ਆ।
ਤੇ ਤੈਨੂੰ ਪੁੱਛਿਆ ਕਿਛਿਆ ਨਹੀਂ ਉਹਨੇ?
ਪੁੱਛਣਾ ਮੈਨੂੰ ਕੀ ਸੀ, ਦੱਸਣ ਆਇਆ ਸੀ ਤਿਆਰ ਬਿਆਰ ਹੋ ਕੇ ਵੀ ਅਸੀਂ ਚੱਲੇ ਆ।
ਹਾਂ। ਅੱਛਾ।
ਤੇ ਮੈਂ ਫਿਰ ਗਾੜੀ ਕੀ ਕਹਿਣਾ ਸੀ, ਮੈਂ ਕਿਹਾ ਪੁੱਤ ਸਾਰਿਆਂ ਜਾਣਿਆਂ ਜਾਣਾ ਸੀ ਤੇ ਫੇਰ ਫੇਰਾ ਪੈਂਦਾ ਵਾ। ਇਹ ਕੋਈ ਨੀ ਯਾਰ, ਅਸੀਂ ਇਕੱਲੇ ਚੱਲ ਜਾਂਦੇ ਆ ਤੇ ਫੇਰ ਜਾਵਾਂਗੇ ਤੇ ਸਾਰੇ। ਮੈਂ ਫੇਰ ਸਾਰਿਆਂ ਕੀ ਕਰਨ ਜਾਣਾ ਜਦੋਂ ਤੁਸੀਂ ਹੋ ਹੀ ਆਏ।
ਮੇਰੀ ਗੱਲ, ਓਏ ਉਹ ਤੇਰੀ ਗੱਲ ਠੀਕ ਵਾ, ਤੇ ਉਹਦਾ ਮਾਂ ਪਿਓ ਕਹੂਗਾ ਵੀ ਤੇਰਾ ਕੋਈ ਮਾਂ ਪਿਓ ਹੈ ਨਹੀਂ ਆ, ਕਿਸੇ ਨੂੰ ਨਾਲ ਨਹੀਂ ਲਿਆਂਦਾ, ਭਰਾ ਭਰਜਾਈ ਸੀ ਤੇਰੇ।
ਕੀ ਪਤਾ ਕੀ ਹਿਸਾਬ ਕਿਤਾਬ ਆ, ਜੇ ਮਾਂ ਪਿਓ ਦਾ ਡਰ ਹੁੰਦਾ ਤੇ ਫੇਰ ਸਾਨੂੰ ਲੈ ਕੇ ਹੀ ਜਾਂਦੀ ਨਾਲ, ਜੇ ਮਾਂ ਪਿਓ ਨੂੰ ਪੁੱਛਣਾ ਹੁੰਦਾ ਤੇ।
ਨਹੀਂ, ਉਹਨਾਂ ਨੂੰ ਫਿਰ ਡਰ ਹੀ ਨਹੀਂ ਹੋਣਾ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਵੱਡੀ ਤੇ ਫੇਰ ਵੀ ਚੰਗੀ ਸੀ, ਜਿੱਦਾਂ ਕਹੀਦਾ ਸੀ ਉਦਾਂ ਹੀ ਕਰਦੀ ਸੀ। ਇਹਨੂੰ ਆਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਤੇ ਆਪਣੀਆਂ ਮਰਜ਼ੀਆਂ ਇਹ ਕਰਨ ਵੀ ਡੈ ਪਈ ਆ, ਕਿੱਦਾਂ ਝੱਟ ਲੰਘੂਗਾ।
ਮੈਂ ਤੈਨੂੰ ਕਹਿੰਦਾ ਸੀ ਨਾ, ਤੇ ਤੂੰ ਕਹਿੰਦੀ ਸੀ ਵੀ ਇਹ ਵਿਆਹ ਹੋ ਗਿਆ ਤੇ ਇਹਨੇ ਠੀਕ ਹੋ ਜਾਣਾ, ਹੁਣ ਚੰਗੀ ਰਹੀ ਆ।
ਮੈਂ ਤੇ ਇਹੋ ਹੀ ਸੋਚਿਆ ਸੀ ਵੀ ਸਿਆਣੀ ਹੋਊਗੀ, ਕੋਈ ਗੱਲ ਨਹੀਂ ਉਹਨੇ ਸਮਝਾ ਲੈਣਾ ਵਾ। ਹੁਣ ਮੈਨੂੰ ਤੇ ਜੋਤ ਨੇ ਵੀ ਗੱਲਾਂ ਕਰਨੀਆਂ ਵੀ ਮੰਮੀ ਉਦੋਂ ਮੈਨੂੰ ਇਦਾਂ ਕਹਿੰਦੇ ਸੀ, ਉਦੋਂ ਤੁਸੀਂ ਮੈਨੂੰ ਇਦਾਂ ਕਹਿੰਦੇ ਸੀ, ਹੁਣ ਕਹਿ ਕੇ ਵੇਖੋ। ਮੈਂ ਤਾਂ ਫਸ ਗਈ ਕਸੂਤੀ।
ਫਸ ਤੂੰ ਕਾਹਦੀ ਗਈ ਆ? ਨਾ ਮੰਨਣਗੇ ਤੇ ਚੁੱਕ ਕੇ ਅੱਡ ਕਰ ਦਾਂਗੇ, ਫਿਰ ਕਾਹਦੀ ਗੱਲ ਆ?
ਹਾਏ ਹਾਏ, ਜੇ ਵਿਆਹ ਨੂੰ ਕਿਹੜਾ ਚਿਰ ਹੋਇਆ ਵਾ, ਅੱਡ ਕਰਦੇ ਚੰਗੇ ਲੱਗਾਂਗੇ? ਲੋਕਾਂ ਨੇ ਵੀ ਕਹਿਣਾ ਵਾ ਵੀ ਜੇ ਮੁੰਡਾ ਵਿਆਹਿਆ ਨਹੀਂ ਤਾਂ ਅੱਡ ਕਰ ਵੀ ਦਿੱਤਾ ਵਾ। ਇਹਨਾਂ ਨੂੰ ਥੋੜਾ ਕਿਸੇ ਨੇ ਕਹਿਣਾ, ਸਾਨੂੰ ਕਹਿਣਾ।
ਉਹ ਪਹਿਲੋਂ ਵੇਖ ਤਾਂ ਸਹੀ, 10-15 ਦਿਨ ਮਹੀਨਾ ਵੇਖ ਤਾਂ ਸਹੀ ਕੀ ਕਰਦੇ ਆ।
ਕਰਨਾ ਕੀ ਆ, ਜੋ ਅੱਜ ਕੀਤਾ ਉਹੀ ਗਾਂਹ ਕਰਨਾ ਵਾ। ਜੇ ਅੱਜ ਉਹਨੂੰ ਸ਼ਰਮ ਨਹੀਂ ਆਈ ਵੀ ਮੈਂ ਮਾਂ ਪਿਓ ਨੂੰ ਨਾਲ ਲੈ ਕੇ ਤੁਰਾਂ ਤੇ ਗਾੜੀ ਕਿੱਥੋਂ ਆਉਣੀ ਆ?
ਤੇਰਾ ਹੀ ਮੁੰਡਾ ਚੰਗਾ ਹੁੰਦਾ ਤੇ ਇਹੋ ਕਹਿੰਦਾ ਵੀ ਮੈਂ ਆਪਣੇ ਮਾਂ ਪਿਓ ਤੋਂ ਬਗੈਰ ਹਿਲਦਾ ਨਹੀਂ। ਇਹ ਗਾੜੀ ਕੁਇਆ ਨਹੀਂ, ਜਿੱਦਾਂ ਉਹਨੇ ਕਿਹਾ ਤੇ ਲੈ ਕੇ ਤੁਰ ਪਿਆ।
ਇਹ ਮੈਂ ਉਹਨੂੰ ਘਲਾਵਾਂ ਤੁਹਾਡੇ ਵੱਲ? ਮੈਂ ਕਿਹਾ ਉਹਨੇ ਆਣ ਕੇ ਮੇਰੇ ਗੋਡੇ ਕੁੱਟਣੇ ਆ। ਗਾਂਹ ਤਿਆਰ ਹੋਈ ਤੇ ਲੈ ਕੇ ਤੇ ਜਾ। ਤੇ ਚੁੱਪ ਕਰਕੇ ਚਲ ਗਏ ਦੋਵੇਂ ਜਾਣੇ।
ਚੱਲ ਆਉਂਦਾ ਤੇ ਫਿਰ ਕਰ ਲੈਨੇ ਆ ਗੱਲ।
ਗੱਲ ਕਾਹਦੀ ਕਰਨੀ ਆ, ਹਜੇ ਵਿਆਹ ਨੂੰ ਕਿਹੜੇ ਦਿਨ ਹੋਏ, ਹੁਣ ਕਪੱਤ ਕਰਨਾ ਉਹਦੇ ਨਾਲ।
ਤੇ ਕਪੱਤ ਕੀਤਾ ਹੀ ਕੰਮ ਸਰਨਾ, ਚੁੱਪ ਕੀਤਾ ਟਾਈਮ ਲੰਘੂਗਾ ਦੱਸ।
ਚੱਲ ਵੇਖ ਲਓ ਫਿਰ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਕੀ ਬਣਨਾ, ਆਪ ਹੁਦਰੇ ਹੋਏ ਦੋਵੇਂ ਜਾਣੇ।
ਕਸੂਰ ਰਮਨ ਸਾਰਾ ਹੀ ਤੇਰਾ ਵਾ, ਤੂੰ ਉਹਨੇ ਭੂਏ ਚੜਾਇਆ ਸੀ, ਜੋ ਕਰਦਾ ਵਾ ਕਰੀ ਜਾਏ, ਜੇ ਉਹ ਮਾੜਾ ਕਰ ਹੁੰਦਾ ਸੀ ਤਾਂ ਵੀ ਠੀਕ ਵਾ।